ਉਹ ਹਾਂਜੀ ਵੀ ਦਰਸ਼ਕ ਵੀਰੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਮੇਰਾ ਭਰਾ ਵੀਰੇ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ ਕਬੂਤਰ ਕਾਹਦੇ, ਮੈਂ ਕਹਿੰਦਾ ਨੀਰੇ ਬ੍ਰਹਮਾਸਤਰ ਆ ਮੇਰਾ ਭਰਾ, ਬ੍ਰਹਮਾਸਤਰ। ਵੀਰੇ ਉਦੋਂ ਆਪਾਂ ਜੋੜਾ ਲਾਇਆ ਸੀ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ, ਉਸੇ ਬਾਈ ਦੇ ਘਰ ਦਾ ਸੱਜਣੋ ਵੱਡਾ ਕਬੂਤਰ, ਵੱਡਾ ਜੋੜਾ ਅੱਜ ਆਪਾਂ ਤੁਹਾਡੇ ਅੱਗੇ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਪੇਸ਼ ਕਰਤਾ ਬਾਈ ਜੀ। 101 ਨਹੀਂ, 200 ਨਹੀਂ, ਜਿੰਨੇ ਪਰਸੈਂਟ ਕਹੋਗੇ ਵੀਰੇ ਉਨੇ ਚੀਜ਼ ਦੀ ਪਿਓਰਟੀ ਦੀ ਨਿਸ਼ਾਨੀ ਆਪਾਂ ਦੇ ਦਿਆਂਗੇ। ਠੀਕ ਹੈ ਜੀ। ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਜਿਹੜੇ ਗੂੜੇ ਲਾਲ ਸਿਰੇ ਕਬੂਤਰ, ਠੀਕ ਹੈ ਜੀ, ਉਸ ਬਰੀਡ ਦੇ ਵਿੱਚੋਂ ਵੱਡਾ ਜੋੜਾ ਚੈੱਕ ਕਰੋ ਮੇਰਾ ਭਰਾ। ਵੀਰੇ ਇੱਕੋ ਜਿਹਾ ਜੋੜਾ ਚੈੱਕ ਕਰ ਲਓ। ਕਬੂਤਰ ਦੇ ਪੈਰਾਂ ਦੇ ਵਿੱਚ ਮੇਰਾ ਭਰਾ, ਦੋਨੇ ਪੈਰਾਂ ਦੇ ਵਿੱਚ ਮੇਰਾ ਵੀਰ ਉਸੇ ਬੰਦੇ ਦੀਆਂ ਵੀਰੇ ਪੱਕੀਆਂ ਰਿੰਗਾਂ ਪਾਈਆਂ ਹੋਈਆਂ। ਠੀਕ ਹੈ ਜੀ। ਆਪਣੇ ਮੰਨ ਕੇ ਚੱਲੋ ਇੱਕ ਹਫਤਾ ਉਹੀ ਕਬੂਤਰ ਚੱਲਣੇ ਆ ਹੁਣ। ਤੇ ਵੀਰੇ ਬਾਈ ਦੇ ਕਬੂਤਰ ਐਸੇ ਨਾਯਾਬ ਤੇ ਟੌਪ ਕਬੂਤਰ ਆ ਨਾ ਮੇਰਾ ਭਰਾ, ਬੰਦਾ ਅੱਖਾਂ ਮੀਚ ਕੇ ਖੁੱਡੇ 'ਚ ਵੜ ਜੇ, ਜਿਹੜਾ ਹੱਥ 'ਚ ਆ ਗਿਆ ਮੇਰਾ ਭਰਾ ਤੋਹਫਾ ਹੀ ਆ ਸਮਝ ਲਓ ਇੱਕ ਹਿਸਾਬ ਦਾ। ਦੁਬਾਰਾ ਤੋਂ ਬੰਦੇ ਨੂੰ ਜਾਨਵਰ ਮੁੱਲ ਲੈਣ ਦੀ ਲੋੜ ਨਹੀਂ ਪੈਣੀ, ਏਡੇ ਕੁ ਖਰੇ ਟੌਪ ਜਾਨਵਰ ਆ। ਆ ਵੀਰੇ ਬਾਈ ਹਰਾਂ ਦੇ ਘਰ ਦਾ ਵੱਡਾ ਕਬੂਤਰ ਆ ਜੀ, ਘੱਟੋ ਘੱਟ 6-7 ਸਾਲ ਪੁਰਾਣਾ ਵੱਡਾ ਕਬੂਤਰ ਉਹਨਾਂ ਦਾ। ਪੈਰਾਂ ਦੇ ਵਿੱਚ ਇਹਨਾਂ ਦੇ ਰਿੰਗਾਂ ਲੱਗੀਆਂ, ਪੁਰਾਣੇ ਕਬੂਤਰ ਨੇ ਵੀਰੇ, ਸਾਂਭੇ ਹੋਏ ਕਬੂਤਰ ਨੇ, ਕੁਛ ਮਜਬੂਰੀਆਂ ਕਰਕੇ ਬੰਦਿਆਂ ਨੂੰ ਕਬੂਤਰ ਦੇਣੇ ਪੈ ਜਾਂਦੇ ਨੇ। ਚੈੱਕ ਕਰ ਲਓ, ਠੀਕ ਹੈ। ਤੇ ਵੀਰੇ ਇਹੋ ਜਿਹੇ ਜੇ ਬੰਦਾ ਜਾਨਵਰ ਸਾਂਭ ਕੇ ਰੱਖੇ ਨਾ, ਕਿਸੇ ਬੰਦੇ ਦੀਆਂ ਚੰਗੇ ਦੀਆਂ ਮਿੰਨਤਾਂ ਤਰਲੇ ਕਰਨ ਦੀ ਲੋੜ ਨਹੀਂ ਉਸ ਬੰਦੇ ਨੂੰ, ਠੀਕ ਆ, ਜਿਹੜੇ ਬੰਦੇ ਦੇ ਕੋਲ ਇਹੋ ਜਿਹੇ ਜਾਨਵਰ ਬੈਠੇ ਹੋਣ ਮੇਰਾ ਵੀਰ। ਚੈੱਕ ਕਰ ਲਓ, ਗੂੜੀ ਲਾਲ ਸਰੀ ਵੀਰੇ ਆਪਣੀ ਕਬੂਤਰੀ, ਭੂਰੀ ਨੋਕ, ਪੀਲੀਆਂ ਅੱਖਾਂ, ਡਿੱਟੋ ਆਪਣਾ ਉਹੋ ਜਿਹਾ ਹੀ ਕਬੂਤਰ ਆ ਜੀ। ਕਬੂਤਰ ਦੇ ਦੋਨੇ ਪੈਰਾਂ ਦੇ ਵਿੱਚ ਮੇਰਾ ਭਰਾ ਜਮਾਂਦਰੂ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ ਵੀਰੇ, ਜੋ ਬੱਚੇ ਹੁੰਦਿਆਂ ਦੇ ਹੀ ਪੈਰਾਂ ਵਿੱਚ ਪੈਂਦੀਆਂ ਨੇ। ਚੈੱਕ ਕਰ ਲਓ ਕੁਆਲਿਟੀ। ਬਾਕੀ ਮੇਰਾ ਭਰਾ ਮੇਰੇ ਨਾਲੋਂ ਜ਼ਿਆਦਾ ਸਿਆਣੇ ਤੁਸੀਂ ਹੋ, ਤੁਹਾਨੂੰ ਵੱਧ ਪਤਾ ਕੀ ਚੀਜ਼ ਹੈਗੀ ਆ ਤੇ ਕੀ ਨਹੀਂ। ਆਪਣੀ ਸੱਜਣੋ ਇਹੀ ਕੋਸ਼ਿਸ਼ ਰਹਿੰਦੀ ਕਿ ਆਪਣੇ ਭਰਾਵਾਂ ਨੂੰ ਵਧੀਆ ਚੀਜ਼ ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਅਵੇਲੇਬਲ ਕਰਵਾ ਕੇ ਦੇ ਸਕੀਏ। ਹੁਣ ਵੀਰੇ ਤੁਹਾਨੂੰ ਵੀ ਪਤਾ ਕਿਸੇ ਭਰਾ ਦੇ ਐਡਾ ਟੌਪ ਜਾਨਵਰ, ਠੀਕ ਹੈ ਜੀ, 5-6 ਸਾਲ ਪੁਰਾਣਾ ਵੀਰੇ ਸਾਨੂੰ ਉਹ ਉਸ ਰੇਟ ਦੇ ਵਿੱਚ ਨਹੀਂ ਦਿੰਦੇ ਮੇਰਾ ਭਰਾ, ਠੀਕ ਹੈ। ਵਿੱਚੋਂ ਹੁਣ ਕਈ ਬੰਦਿਆਂ ਨੂੰ 2000 2500 ਬਹੁਤ ਜ਼ਿਆਦਾ ਮਹਿੰਗਾ ਰੇਟ ਲੱਗਦਾ ਆ, ਠੀਕ ਹੈ ਵੀਰੇ। ਜੋੜਾ ਚੈੱਕ ਕਰ ਲਓ, 3000 ਰੁਪਏ ਜੋੜੇ ਦਾ ਰੇਟ ਆ, ਠੀਕ ਹੈ ਜੀ। ਬਿਲਕੁਲ ਬਾਈ ਜੀ ਤੁਹਾਨੂੰ ਮੈਂ ਰੀਜ਼ਨੇਬਲ ਪ੍ਰਾਈਸ ਦੱਸਿਆ, ਕੋਈ ਜ਼ਿਆਦਾ ਰੇਟ ਨਹੀਂ ਦੱਸਿਆ ਇਸ ਜੋੜੇ ਦਾ, ਠੀਕ ਹੈ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਬਾਈ ਜੀ, ਤੰਦਰੁਸਤ ਕਬੂਤਰ ਨੇ, ਆਂਡੇ ਬੱਚਿਆਂ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਵੀਰ ਜੀ। ਰਹੀ ਗੱਲ ਇਸ ਜੋੜੇ ਦੇ ਬੱਚਿਆਂ ਦੇ ਡਾਰ ਦੀ, ਸੱਜਣੋ ਬੱਚੇ ਉਡਾਓਗੇ ਤੁਹਾਨੂੰ ਵੀ ਪਤਾ ਲੱਗੇਗਾ ਹਾਂ ਬਈ ਕਿ ਲੋਆਂ ਦੇ ਵਿੱਚ ਬਾਕੀ ਇਹੋ ਜਿਹੇ ਜਾਨਵਰ ਕਿਹੋ ਜਿਹੀ ਕਾਢ ਕੱਢਦੇ ਆ, ਠੀਕ ਹੈ ਜੀ। ਜਿਹੜੇ ਜੇ ਭਰਾ ਨੇ ਇਹੋ ਜਿਹੇ ਜਾਨਵਰ ਮੇਰਾ ਭਰਾ ਥੱਲੇ ਬਹਿ ਕੇ ਉਡਾਏ ਹੋਏ ਨਾ, ਉਹ ਤਾਂ ਮੇਰਾ ਵੀਰ ਜੋੜਾ ਇਹ ਛੱਡਦਾ ਨਹੀਂਗਾ, ਠੀਕ ਹੈ। ਬਾਕੀ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਆ ਕਰੋ, ਕਿਉਂਕਿ ਸੱਜਣੋ ਆਪਾਂ ਤਾਂ ਚੀਜ਼ ਲਾਈ ਦੀ ਆ ਜੀ ਸੇਲ ਵਾਸਤੇ ਹੀ ਲਾਈ ਦੀ ਆ, ਠੀਕ ਹੈ। ਜਿਹੜਾ ਬੰਦਾ ਰੇਟ ਭਰ ਦਿੰਦਾ ਆ ਉਸ ਬੰਦੇ ਦੇ ਘਰ ਵੀਰੇ ਟੌਪ ਜਾਨਵਰ ਚਲੇ ਜਾਂਦੇ ਨੇ, ਮੁੜ ਕੇ ਬਾਅਦ 'ਚ ਬੰਦੇ ਕਹਿੰਦੇ ਵੀਰੇ ਇਹ ਉਹ ਕਬੂਤਰ ਤੁਸੀਂ ਸਾਨੂੰ ਦੇ ਦੇਣਾ ਸੀਗਾ।
ਵੀਰੇ ਜਿਹੜੀ ਜਾਨਵਰ ਦੇ ਅੰਦਰ ਕੁਆਲਿਟੀ ਹੁੰਦੀ ਨਾ ਮੇਰਾ ਭਰਾ, ਉਹ ਆਪ ਝਲਕਦੀ ਆ ਜੀ। ਦੇਖੋ ਕਬੂਤਰ ਬੈਠਾ ਦੱਸ ਦਿੰਦਾ ਹਾਂ ਵੀ ਮੇਰੇ ਵਿੱਚ ਵਾਕਈ ਕੋਈ ਚੀਜ਼ ਹੈਗੀ ਆ, ਠੀਕ ਹੈ। ਜਿਹੜੇ ਅਸਲ ਪਰਖੀ ਸਿਆਣੇ ਬੰਦੇ ਆ ਨਾ ਮੇਰਾ ਭਰਾ, ਉਹ ਜਾਨਵਰ ਦੀ ਸ਼ਕਲ, ਜਾਨਵਰ ਦੀਆਂ ਹਰਕਤਾਂ ਚੈੱਕ ਕਰਕੇ ਦੱਸ ਦਿੰਦੇ ਹਾਂ ਵੀ ਜਾਨਵਰ ਨੇ ਉੱਡਣਾ ਜਾਂ ਨਹੀਂ ਉੱਡਣਾ। ਦਰਸ਼ਕੋ ਜੋੜਾ ਆਪਣਾ ਮਿਲਿਆ ਵਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਮੇਰਾ ਭਰਾ, ਠੀਕ ਹੈ ਜੀ। ਮਾਦੀ ਦੀ ਆਂਡੇ ਲਾ ਕੇ ਬੈਠੀ ਹੋਈ ਆ, ਉਹ ਵੀ ਤੁਹਾਨੂੰ ਮੈਂ ਸ਼ੌਂਕ ਕਰਾ ਦੂੰਗਾ ਵੀਡੀਓ ਦੇ ਵਿੱਚ। ਤੇ ਮੇਰਾ ਭਰਾ ਆਂਡੇ ਬੱਚੇ ਧਰਦਾ ਹੋਇਆ ਜੋੜਾ ਆਪਣਾ, ਫੁੱਲ ਗਾਰੰਟੀ ਵਾਲਾ ਜੋੜਾ। ਜੋੜੀ ਦੇ ਬੱਚੇ ਮੇਰਾ ਵੀਰ ਤੁਸੀਂ ਜਿੰਨੇ ਮਰਜ਼ੀ ਲਾ ਲਿਓ ਬਾਈ ਜੀ, ਜਮਾ ਪਿਓਰਟੀ ਦੇ ਵਿੱਚ ਵੱਡਾ ਜੋੜਾ ਆ। ਤੇ ਸੱਜਣੋ ਕਬੂਤਰ ਐਸਾ ਮੈਂ ਕਹਿੰਦਾ ਵੀਰੇ ਵੇਖ ਕੇ ਭੁੱਖ ਲੱਥਦੀ ਆ ਜਾਨਵਰ ਨੂੰ, ਠੀਕ ਹੈ ਨਾ। ਤੇ ਮੇਰਾ ਭਰਾ ਫੁੱਲ ਵੈਕਸੀਨੇਟ ਹੋਏ ਵੇ ਕਬੂਤਰ ਆ ਜੀ, ਬੇਫਿਕਰ ਹੋ ਕੇ ਮੇਰਾ ਵੀਰ ਤੁਸੀਂ ਆਪਣੇ ਖੁੱਡਿਆਂ ਦੇ ਅੰਦਰ ਇਹਨਾਂ ਕਬੂਤਰਾਂ ਦੀ ਐਂਟਰੀ ਕਰ ਸਕਦੇ ਹੋ, ਕਿਉਂਕਿ ਵੀਰੇ ਆਹੀ ਟਾਈਮ ਆ ਜਿਹਨੇ ਬੱਚੇ ਕਢਾ ਕੇ ਉਡਾ ਲਏ ਉਹੀ ਬੰਦਾ ਅਗਲੇ ਸਾਲ ਮੇਰਾ ਵੀਰ ਚੰਗਾ ਰਿਜ਼ਲਟ ਪਾਏਗਾ, ਕਿਉਂਕਿ ਸੱਜਣੋ ਇਸ ਮਹੀਨੇ ਦੇ ਵਿੱਚ ਜੋੜੀਆਂ ਸਾਰੇ ਲੋਕੀ ਲਾਉਂਦੇ ਆ ਜੀ, ਠੀਕ ਹੈ। ਗਾਂਹ ਆ ਕੇ ਬੱਚੇ ਵਧੀਆ ਪੱਲੀ ਸਾਹਬ ਹੋ ਜਾਂਦੇ ਆ ਤੇ ਅਗਲੇ ਸਾਲ ਵਧੀਆ ਮੇਰਾ ਭਰਾ ਰਿਜ਼ਲਟ ਤੁਹਾਨੂੰ ਮਿਲ ਜਾਂਦਾ ਆ, ਠੀਕ ਹੈ। ਨਹੀਂ ਤਾਂ ਵੀਰੇ ਜੇ ਬੱਚੇ ਆਪਾਂ ਬਾਹਲੇ ਅਗੇਤੇ ਕਢਾ ਲਈਏ ਹਨਾ, ਜਾਂ ਹੋਰ ਦੂਜੇ ਮਹੀਨਿਆਂ ਵਿੱਚ ਕਢਾ ਲਈਏ, ਉਹ ਬੱਚਿਆਂ ਦੇ ਫਿਰ ਮਿਹਨਤਾਂ ਜ਼ਿਆਦਾ ਕਰਨੀਆਂ ਪੈਂਦੀਆਂ ਨੇ, ਠੀਕ ਆ। ਖਿਜਾਉਣ ਦੇ ਵਿੱਚ ਵੀ ਕਾਫੀ ਮੰਨ ਕੇ ਚਲੋ ਕਾਫੀ ਆਪਾਂ ਨੂੰ ਦਿੱਕਤ ਆਉਂਦੀ ਆ, ਕਿਉਂਕਿ ਵੀਰੇ ਅੱਗੇ ਫਿਰ ਮੌਸਮ ਨਹੀਂ ਬਣਦਾ, ਜ਼ਿਆਦਾ ਧੁੰਦਾਂ ਪੈ ਜਾਂਦੀਆਂ ਨੇ, ਬਾਜ ਬਹਿਰੀ ਲਗੜ ਪੈਣ ਲੱਗ ਜਾਂਦਾ ਆ। ਆਹ ਮੌਸਮ ਵਧੀਆ, ਆਪਦੇ ਬੱਚੇ ਕਢਾਓ, ਮਹੀਨਾ ਕਢਾ ਕੇ ਬੰਦ ਕਰੋ ਤੇ ਅਗਲੇ ਸਾਲ ਮੇਰਾ ਵੀਰ ਚੰਗਾ ਰਿਜ਼ਲਟ ਪਾਓ, ਠੀਕ ਹੈ। ਤੇ ਆਜੋ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਬਸ ਤੁਸੀਂ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਵੀ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ, ਠੀਕ ਹੈ। ਪ੍ਰਾਈਸ ਆਪਾਂ ਵਿੱਚ ਤੁਹਾਨੂੰ ਮੈਂਸ਼ਨ ਕਰਤਾ, ਕੋਈ ਜ਼ਿਆਦਾ ਰੇਟ ਨਹੀਂ ਮੇਰਾ ਵੀਰ ਇਸ ਜੋੜੇ ਦਾ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਮੇਰਾ ਭਰਾ ਵੀਰੇ ਆਪਣੇ ਅੱਜ ਵਾਲੇ ਸਾਹਣ ਨੂੰ ਚੈੱਕ ਕਰੋ ਮੇਰਾ ਵੀਰ ਕੁਆਲਿਟੀ। ਬਾਈ ਜੀ ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜਿਹੜੇ ਗੂੜੇ ਲਾਲ ਸਿਰੇ ਕਬੂਤਰ ਨਿੱਕੀਆਂ ਨੋਕਾਂ ਵਾਲੇ ਖੱਟੀਆਂ ਦੇ ਮੇਰਾ ਵੀਰ ਚੈੱਕ ਕਰ ਲਓ। ਸ਼ਿਕਾਰੀ ਬੰਦਾ ਤਾਂ ਮੇਰਾ ਭਰਾ ਵੇਖ ਕੇ ਸਮਝ ਜਾਏਗਾ। ਹਾਂ, ਕੁਛ ਉਹੋ ਜਿਹੇ ਬੰਦੇ ਉਹਨਾਂ ਨੇ ਕਹਿਣਾ ਵੀਰੇ ਇੱਥੇ ਕੋਲ ਕਿੱਥੋਂ ਆ ਗਏ ਕਿਵੇਂ ਨਹੀਂ, ਉਹ ਮੇਰਾ ਭਰਾ ਤੁਸੀਂ ਫੋਨ ਲਾ ਲਿਆ ਕਰੋ, ਠੀਕ ਹੈ ਜੀ। ਜੋ ਵੀ ਤੁਸੀਂ ਗੱਲਬਾਤ ਪੁੱਛਣੀ ਹੁੰਦੀ ਆ, ਆਪਾਂ ਤੁਹਾਡਾ ਫੋਨ ਸੁਣਨ ਵਾਸਤੇ ਹੀ ਬੈਠੇ ਆ। ਆ ਚੈੱਕ ਕਰ ਲਓ ਵੀਰੇ, ਐਸਾ ਨਾਯਾਬ, ਐਸਾ ਨਾਯਾਬ ਕਬੂਤਰ ਆ ਨਾ ਮੇਰਾ ਭਰਾ, ਮੈਂ ਕਹਿੰਦਾ ਜਿਹੜੀ ਮਰਜ਼ੀ ਕਬੂਤਰੀ ਨਾਲ ਤੁਸੀਂ ਬੱਚੇ ਕਢਾ ਲਓ ਸੱਜਣੋ, ਕਬੂਤਰ ਨੇ ਬੱਚੇ ਉਡਾਉਣੇ ਹੀ ਉਡਾਉਣੇ ਆ, ਠੀਕ ਆ ਜੀ। ਐਡੇ ਕੁ ਚੰਗੇ ਬਲੱਡ ਦਾ ਮੇਰਾ ਭਰਾ ਆਪਣਾ ਜਾਨਵਰ, ਚਿੱਟਾ ਸਫੈਦ ਗੂੜਾ ਲਾਲ ਸਿਰਾ, ਨਿੱਕੀ ਨੋਕ, ਟੇਪਰ ਦੇ ਵਿੱਚ ਸਿਰ ਵੱਡਾ ਬਰੀਡਰ ਕਬੂਤਰ ਆ ਜੀ, ਫੁੱਲ ਬੱਚੇ ਉਡਾਉਂਦਾ ਹੋਇਆ। ਆਂਡੇ ਬੱਚਿਆਂ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਆਪਣੀ ਗਾਰੰਟੀ ਰਹੇਗੀ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਪੀਲੀਆਂ ਅੱਖਾਂ, ਛੋਟਾ ਜਿਹਾ ਨੂਰ ਰੱਖਦਾ ਆ ਜੀ ਅੱਖ ਦਾ, ਬਿਲਕੁਲ ਮੇਰਾ ਭਰਾ ਪੂਛਾਂ ਹੀ ਕੰਨੀਆਂ ਰੱਖਦਾ ਕਬੂਤਰ ਇਹ। ਤੇ ਆਹ ਬਾਈ ਜੀ ਇਸ ਬੰਨਿਓ ਮੇਰਾ ਭਰਾ ਤੁਸੀਂ ਜਾਨਵਰ ਆਪਣਾ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਮੇਰਾ ਭਰਾ ਪੀਲੀਆਂ ਅੱਖਾਂ, ਟੇਪਰ 'ਚ ਸਿਰ, ਨਿੱਕੀਆਂ ਨੋਕਾਂ ਵਾਲੇ ਮੇਰਾ ਵੀਰ, ਠੀਕ ਹੈ। ਤੇ ਸੱਜਣੋ ਕੈਂਚੀ ਲੱਗਿਆ ਪਿਆ ਜਾਨਵਰ ਆ, ਚੈੱਕ ਕਰ ਲਓ ਮੇਰਾ ਭਰਾ। ਉਹਦੇ ਬਾਵਜੂਦ ਤੁਸੀਂ ਪੱਲੇ ਦੀ ਲੈਂਥ ਚੈੱਕ ਕਰ ਲਓ, ਪੂਛ ਦੀ ਕੁਆਲਿਟੀ ਮੈਨੂੰ ਦੱਸਣ ਦੀ ਲੋੜ ਨਹੀਂ ਜੀ ਕਿ ਜਾਨਵਰ ਸਾਡੇ ਕੀ ਰੱਖਦੇ ਨੇ। ਲਓ ਜੀ ਬਿਲਕੁਲ ਬੰਦ ਪੂਛ ਬਾਈ ਜੀ, ਆਹ ਹੁੰਦੀ ਨਸਲ, ਚੈੱਕ ਕਰ ਲਓ, ਠੀਕ ਹੈ। ਔਰ ਬਾਈ ਜੀ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ ਇਹਨਾਂ ਕਬੂਤਰਾਂ ਦੇ, ਮੈਂ ਤੁਹਾਨੂੰ ਦਿਖਾਉਣਾ ਮੁਕੰਮਲ, ਠੀਕ ਹੈ ਜੀ। ਜੋ ਜਮਾਂਦਰੂ ਬੱਚਿਆਂ ਦੇ ਹੀ ਪੈਂਦੀਆਂ ਮੇਰਾ ਭਰਾ, ਚੈੱਕ ਕਰ ਲਓ ਜੀ, ਪੱਕੀਆਂ ਰਿੰਗਾਂ ਲੱਗੀਆਂ ਇਹਨਾਂ ਦੇ। ਤੇ ਵੀਰੇ ਜਮਾ ਬੰਦ ਜੋੜਾਂ ਦਾ ਆਪਣਾ ਕਬੂਤਰ, ਨਾਮ ਬਾਈ ਦਾ ਲਿਖਿਆ ਹੋਇਆ ਜਿਹਦੇ ਘਰੋਂ ਆਇਆ ਵਾ ਜੀ ਕਬੂਤਰ ਇਹ, ਠੀਕ ਹੈ। ਉਦੋਂ ਆਪਾਂ ਚੀਨਾ ਕਬੂਤਰ ਲਾਇਆ ਸੀ, ਉਹ ਵੀ ਉਸੇ ਬਾਈ ਦੇ ਘਰ ਦਾ ਸੀਗਾ, ਚੈੱਕ ਕਰ ਸਕਦੇ ਹੋ। ਕੋਈ ਕਿਤੋਂ ਕੱਟੀ ਨਹੀਂ, ਕੋਈ ਕੁਛ ਨਹੀਂ, ਜਮਾਂਦਰੂ ਪੈਣ ਵਾਲੀਆਂ ਠੱਲਾਂ ਨੇ ਮੇਰਾ ਭਰਾ, ਠੀਕ ਹੈ। ਜਮਾ ਬਾਈ ਜੀ ਨਿੱਕੇ ਜਿਹੇ ਪੈਰ, ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ।
ਪੈਰ ਦੇ ਵਿੱਚ ਮੇਰਾ ਵੀਰ ਪੱਕੇ ਛੱਲੇ ਲੱਗੇ ਹੋਏ ਨੇ, ਚੈੱਕ ਕਰ ਲਓ ਦੇਖੋ, ਠੀਕ ਆ। ਆਹ ਹੁੰਦੀ ਹੈ ਕੁਆਲਿਟੀ ਮੇਰਾ ਭਰਾ। ਵੀਰੇ ਇਹੋ ਜਿਹੇ ਕਬੂਤਰ ਸਾਨੂੰ ਕੋਈ 150-200 ਨਗ ਨੂੰ ਨਹੀਂ ਦਿੰਦਾ, ਠੀਕ ਹੈ। ਜਿਹੜੇ ਬੰਦੇ ਕਹਿੰਦੇ ਨੇ ਭਾਜੀ ਰੇਟ ਜ਼ਿਆਦਾ ਆ, ਵੀਰੇ 5-6 ਹਜ਼ਾਰ ਵਾਲਿਆਂ ਨਾਲ ਤਾਂ ਚੰਗੇ ਆ, ਠੀਕ ਆ, ਜਾਨਵਰ ਸਾਡੇ ਪਲੱਸ ਰੇਟ। ਤੇ ਆਹ ਸੀਗਾ ਮੇਰਾ ਭਰਾ ਵੀਰੇ ਆਪਣਾ ਮੁਕੰਮਲ ਕਬੂਤਰ, ਠੀਕ ਹੈ, ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਜਿਹੜੀ ਗੂੜੀ ਲਾਲ ਸਰੀ ਆ ਮੇਰਾ ਵੀਰ, ਠੀਕ ਹੈ ਜੀ। ਉਦੋਂ ਪਹਿਲਾਂ ਉਹ ਮਾਦੀ ਆਂਡਿਆਂ ਤੇ ਬੈਠੀ ਆ, ਦੁਬਾਰਾ ਛੱਡਤੀ ਸੀ ਤੇ ਇੱਕ ਵਿਖਾ ਕੇ ਵੀਡੀਓ ਤੁਹਾਨੂੰ ਫਿਰ ਕਰਾਉਣੇ ਸ਼ੌਂਕ। ਹਾਂਜੀ ਬਾਈ ਜੀ, ਆਹ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਗੂੜੀ ਲਾਲ ਸਰੀ, ਚੈੱਕ ਕਰ ਲਓ ਜੀ। ਪੋਟਾ ਕਬੂਤਰੀ ਦਾ, ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ। ਬਾਕੀ ਤੁਹਾਨੂੰ ਸੱਜਣੋ ਆਂਡਿਆਂ ਤੇ ਬੈਠੀ ਵੀ ਕਬੂਤਰੀ ਆਪਾਂ ਵਿਖਾਤੀ ਆ, ਆਂਡੇ ਬੱਚੇ ਧਰਦਾ ਹੋਇਆ ਜੋੜਾ, ਠੀਕ ਹੈ ਜੀ। ਜਿੰਨੇ ਮਰਜ਼ੀ ਬੱਚੇ ਡਾਲੀਓ ਮੇਰਾ ਭਰਾ ਤੁਸੀਂ ਆਪਣੀ ਇਸ ਜੋੜੀ ਦੇ, ਠੀਕ ਹੈ ਜੀ। ਗੂੜੀ ਲਾਲ ਸਰੀ, ਭੂਰੀ ਨੋਕ, ਟੇਪਰ 'ਚ ਸਿਰ ਬਾਈ ਜੀ, ਪੀਲੀਆਂ ਅੱਖਾਂ ਚੈੱਕ ਕਰ ਸਕਦੇ ਹੋ। ਇਸ ਬੰਨਿਓ ਮਾਦੀ ਆਪਣੀ ਦਾ ਵਜੂਦ ਤੇ ਬਾਈ ਜੀ ਪੂਰੇ ਡਾਟ ਕੱਢਣਗੇ ਬੱਚੇ ਇਹਨਾਂ ਦੇ। ਪਰ ਵੀਰੇ ਸਾਂਭ ਤੁਹਾਨੂੰ ਚੰਗੀ ਕਰਨੀ ਪੈਣੀ, ਦਾਣਾ ਪਾਣੀ ਟੇਕ ਕੇਅਰ ਵਧੀਆ ਰੱਖਣੀ ਪੈਣੀ, ਫਿਰ ਕਿਤੇ ਜਾ ਕੇ ਰਿਜ਼ਲਟ ਮਿਲਣਾ ਆ। ਨਹੀਂ ਤਾਂ ਮੇਰੀਆਂ ਇੰਨੀਆਂ ਗਾਰੰਟੀਆਂ ਕਿਸੇ ਕੰਮ ਦੀਆਂ ਨਹੀਂ ਮੇਰਾ ਵੀਰ, ਠੀਕ ਹੈ। ਜਿੱਥੇ ਤੁਹਾਡੀ ਆਪਦੀ ਮਿਹਨਤ ਨਹੀਂ, ਆਪਦੀ ਤੁਹਾਡੀ ਕਿਸਮਤ ਨਹੀਂ ਤੇ ਆਪਦੇ ਤੁਹਾਡੇ ਮੁਕੱਦਰ ਨਹੀਂ ਮੇਰਾ ਭਰਾ। ਚੈੱਕ ਕਰ ਲਓ ਇਸ ਬੰਨਿਓ, ਬਾਕੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਪੀਲੀਆਂ ਅੱਖਾਂ ਦੀ ਆਪਣੀ ਮਾਦੀ ਆ ਜੀ। ਇਹ ਵੀ ਮੇਰਾ ਭਰਾ ਕੈਂਚੀ ਲੱਗੀ ਹੋਈ, ਚੈੱਕ ਕਰ ਲਓ। ਪਹਿਲੀਆਂ ਤਿੰਨ ਕੰਨੀਆਂ ਬਿਲਕੁਲ ਬਰਾਬਰ ਰੱਖਦੀ ਲਓ ਜੀ ਪੱਲੇ ਦੇ ਵਿੱਚ। ਜੋ ਮੇਨ ਖਾਸੀਅਤ ਆ, ਪਹਿਲੀਆਂ ਤਿੰਨ ਕੰਨੀਆਂ ਤੇ ਗੌਰ ਕਰ ਲਓ ਮੇਰਾ ਭਰਾ, ਦੇਖੋ ਜੀ ਬਿਲਕੁਲ ਬਰਾਬਰ ਰੱਖਦੀ ਵੀਰੇ। ਇਹੋ ਜਿਹੇ ਜਾਨਵਰਾਂ ਦੇ ਬੱਚੇ ਜਿੱਥੇ ਮਰਜ਼ੀ ਛੱਡ ਦੋ ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਪੂਛ ਲਓ ਜੀ, ਵੇਖ ਲਓ ਅੰਗੂਠੇ ਐਂ ਤਾਂ ਨਹੀਂ ਲਾ ਕੇ ਵਿਖਾ ਰਿਹਾ, ਅੰਗੂਠੇ ਖੁੱਲੇ ਛੱਡ ਕੇ ਵਿਖਾਈ ਦੀ ਪੂਛ ਦੇਖੋ, ਜੇ ਬੰਦ ਆ ਤਾਂ ਮਾਦੀ ਬੰਦ ਹੀ ਪੂਛ ਰੱਖੇਗੀ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਤੁਸੀਂ ਚੈੱਕ ਕਰ ਲਓ ਕੁਆਲਿਟੀ, ਜਮਾ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਬਾਕੀ ਪਿੱਛੋਂ ਮੇਰਾ ਭਰਾ ਲਾਲਚੀ ਨਹੀਂ ਹੈ ਕਬੂਤਰੀ ਆਪਣੀ ਗਿੱਚੀ ਕੋਲੋਂ ਵੀ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਟਾਈਮ ਬਣੇ ਰਹੋ ਤੇ ਆਪਣਾ ਪਿਆਰਾ ਜਿਹਾ ਕਮੈਂਟ ਤੇ ਵੀਡੀਓ ਆਪਣੇ ਨੂੰ ਮੇਰਾ ਵੀਰ ਸ਼ੇਅਰ ਲਾਜ਼ਮੀ ਕਰ ਦਿਓ। ਆ ਰਿਹਾ ਜੀ ਆਪਣਾ ਕਬੂਤਰ ਤੇ ਆ ਮੇਰਾ ਵੀਰ ਮਾਦੀ ਆਪਣੀ ਆਂਡਿਆਂ ਤੇ ਬੈਠੀ ਹੈ ਜੀ ਡੋਲੀ ਦੇ ਵਿੱਚ, ਦੇਖੋ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ ਕਬੂਤਰੀ ਆਪਣੀ ਨੂੰ। ਲਓ ਜੀ ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਸੱਜਣੋ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਸ਼ੌਂਕ ਕਰਾ ਕੇ ਦੁਬਾਰਾ ਜਾਨਵਰ ਛੱਡਿਆ ਤੇ ਕਬੂਤਰ ਆਪਣਾ ਗੁੜਕਣ ਲੱਗ ਪਿਆ ਆ, ਠੀਕ ਹੈ। ਹਿੱਕ ਚੈੱਕ ਕਰ ਲਓ ਜਾਨਵਰ ਦੀ ਵੀਰੇ, ਠੀਕ ਹੈ। ਉਹ ਕਬੂਤਰ ਆ ਮੇਰਾ ਭਰਾ ਜਿਹਨੂੰ ਕਹਿੰਦੇ ਨਾ ਪੀੜ੍ਹੀਆਂ ਅੰਦਰ ਪੀੜ੍ਹੀਆਂ ਕਬੂਤਰ ਉਡਾਉਣ ਵਾਲੇ ਵੀਰੇ, ਉਹ ਬਲੱਡ ਆ ਇਹ, ਚੈੱਕ ਕਰ ਲਓ, ਠੀਕ ਹੈ। ਤੇ ਮੇਰਾ ਭਰਾ ਬਾਈ ਦੇ ਹਲੇ ਕੋਲ ਜਾਨਵਰ ਹੋਰ ਬੈਠੇ ਆ, ਹੌਲੀ ਹੌਲੀ ਆਪਾਂ ਤੁਹਾਡੇ ਲਈ ਵੀਡੀਓ ਲਾਵਾਂਗੇ, ਡੇਲੀ ਨਹੀਂ ਲਾਉਂਦੇ ਵੀਡੀਓ ਆਪਾਂ ਉਹਦੀ, ਬਟ ਹੌਲੀ ਹੌਲੀ ਆਪਾਂ ਕਿ ਤੁਹਾਨੂੰ ਡੇਲੀ ਦੇ ਡੇਲੀ ਬੇਸ ਤੇ ਮੇਰਾ ਭਰਾ ਟੌਪ ਤੇ ਖਰੇ ਜਾਨਵਰਾਂ ਦਾ ਇੰਝ ਹੀ ਸ਼ੌਂਕ ਕਰਾਵਾਂਗੇ ਕਿ ਹਾਂ ਬਈ ਸਾਨੂੰ ਵੀ ਵੀਡੀਓ ਲਾਉਣ ਦੇ ਵਿੱਚ ਨਜ਼ਾਰਾ ਆਵੇ ਤੇ ਮੇਰੇ ਸਾਰੇ ਸਬਸਕ੍ਰਾਈਬਰ ਵੀਰਾਂ ਨੂੰ ਵੀਡੀਓ ਵੇਖ ਕੇ ਪੂਰੀ ਚੱਸ ਆਵੇ ਜੀ, ਠੀਕ ਹੈ। ਤੇ ਬਾਕੀ ਤੁਹਾਨੂੰ ਪਤਾ ਜੀ ਆਪਣੇ ਜਾਨਵਰਾਂ ਦੀ ਮੇਰਾ ਭਰਾ ਜਿਹੜੀ ਪਹੁੰਚ ਆ ਉਹ ਆਲ ਪੰਜਾਬ ਆ, ਇਸ ਤੋਂ ਇਲਾਵਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ ਇਸ ਤੱਕ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਇੱਥੋਂ ਬਿਲੋਂਗ ਕਰਦਾ ਹੋਵੇ, ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀ ਤੁਸੀਂ ਕੰਟੈਕਟ ਕਰ ਲਿਓ, ਤੁਹਾਡੇ ਸ਼ਹਿਰ ਦੇ ਵਿੱਚ ਮੇਰਾ ਭਰਾ ਜਾਨਵਰਾਂ ਦੀ ਪਹੁੰਚ ਕਰਕੇ ਦੇ ਦਿਆਂਗੇ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵਾਂ ਹੀ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।